ਇਹ ਉਮੀਦ ਹੈ ਨਹੀਂ ਵੀ ਕਿਸੇ ਦੀ ਵੀ ਨਹੀਂ ਇਹ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਦੀ ਵੀ ਇੰਨੀ ਉਮੀਦ ਹੋਏਗੀ ਵੀ ਰੇਟ ਇੰਨਾ ਜ਼ਿਆਦਾ 85000 ਨੂੰ ਜਿਹੜਾ ਉਹ ਟੱਚ ਕਰ ਜਏਗਾ ਇਹ ਤਾਂ ਉਮੀਦ ਹੀ ਨਹੀਂ ਹੈਗੀ ਜੀ ਬਿਲਕੁਲ ਕੀ ਲੱਗਦਾ ਕੌਣ ਤੈ ਕਰਦਾ ਸੋਨੇ ਦਾ ਰੇਟ ਸੋਨੇ ਦਾ ਰੇਟ ਜੀ ਸੱਟੇ ਬਾਜ਼ਾਰ ਵਾਲੇ ਜੀ ਐਸ ਵੇਲੇ ਤਾਂ ਸੱਟੇ ਬਾਜ਼ਾਰ ਵਾਲੇ ਦੇ ਹੱਥਾਂ ਜੀ ਸਭ ਜੋ ਸੱਟਾ ਵਜਾਦ ਕਰਦੇ ਇਹ ਪਤਾ ਨਹੀਂ ਰਾਤ ਨੂੰ 2000 ਵਧਾ ਦੇ 4000 ਵਧਾ ਦੇ 5 ਦਿਨਾਂ ਦੇ ਵਿੱਚ 5000 ਵਧਾ ਦਿੱਤਾ ਜੀ ਏ ਕੋਈ ਸੋਨੇ ਦਾ ਬਿਜ਼ਨਸ ਕਰਨ ਦਾ ਢੰਗ ਥੋੜੀ ਆ ਇਹ ਜੇ ਸੱਟੇ ਬਾਜ਼ਾਰ ਦੇ ਹੱਥ ਹੀ ਆ ਜੀ ਸਾਰਾ ਆਈ ਤਾਂ ਕਹਿੰਦੇ ਗਵਰਨਮੈਂਟ ਨੂੰ ਵੀ ਗਵਰਨਮੈਂਟ ਆਪਣੇ ਆਪਣੇ ਹੱਥ ਚ ਲਵੇ ਇਹਨੂੰ ਸੱਟੇ ਚੋਂ ਸੱਟੇ ਚੋਂ ਕੱਢਿਆ ਜਾਵੇ ਦੁਕਾਨਦਾਰੀ ਤੇ ਕੀ ਫਰਕ ਪਿਆ ਦੁਕਾਨਦਾਰੀ ਤੇ ਫਰਕ ਦੁਕਾਨਦਾਰੀ ਤੇ ਫਰਕ ਇਹ ਨਹੀਂ ਕੋਈ 2 4 10% ਦਾ ਇਹ ਤੇ 99% ਦਾ ਫਰਕ ਆ ਜੀ ਮਾੜਾ ਬੰਦਾ ਜਿਹੜਾ ਸੋਨਾ ਲੈ ਹੀ ਨਹੀਂ ਸਕਦਾ ਜਿਹੜਾ ਮਾੜਾ ਬੰਦਾ ਵਾ ਦੁਕਾਨਦਾਰ ਜਿਹੜਾ ਵਾ ਜਿੰਨਾ ਵੀ ਆ ਉਹ ਸਾਰਾ ਹੁੰਦਾ ਕੀ ਐ ਵੀ ਛੋਟਾ ਛੋਟਾ ਗਾਗ ਚੱਲਦਾ ਰਵੇ ਸਾਰੀ ਦਿਹਾੜੀ ਤੇ ਛੋਟਾ ਗਾਗ ਤਾਂ ਖਤਮ ਹੀ ਹੋ ਗਿਆ ਜੀ ਛੋਟਾ ਗਾਗ ਤਾਂ ਹੈ ਹੀ ਨਹੀਂ ਹੁਣ ਮਹਾਰਾਜ ਕਿੰਨੇ ਦਿਨਾਂ ਤੋਂ ਲਗਾਤਾਰ ਸੋਨੋ ਵਧ ਰਿਹਾ ਐ ਵਧ ਤੇ ਰਿਹਾ ਸ਼ੁਰੂ ਤੋਂ ਹੀ ਆ ਜੀ ਕੋਈ ਸਾਲ ਕੋ ਹੋ ਗਿਆ ਇਹਨੂੰ ਜਦੋਂ ਨਾਲ ਛਾਲਾ ਮਾਰ ਰਿਆ ਅੱਜ ਤੋਂ 2.5 ਸਾਲ ਪਹਿਲੋਂ ਇਹਦਾ ਰੇਟ ਜਿਹੜਾ ਉਹ 40-45000 ਸੀਗਾ ਅੱਜ 85000 ਡਬਲ ਹੋ ਗਿਆ ਇਹ 5 ਦਿਨ ਦੇ ਵਿੱਚ 80000 ਤੋਂ 85000 ਨੂੰ ਹੱਥ ਲਾਤਾ ਜੀ ਇਹਨੇ 5 ਦਿਨ ਦੇ ਵਿੱਚ ਵਿਆਹਾਂ ਦਾ ਸੀਜ਼ਨ ਹੈ ਦੁਕਾਨਦਾਰੀ ਦਾ ਕਿੱਦਾਂ ਲੱਗ ਰਿਹਾ ਹੈ ਮਤਲਬ ਜਿਹੜੇ ਜਿਨ੍ਹਾਂ ਨੇ ਵਿਆਹ ਕਰਨੇ ਆ ਉਹਨਾਂ ਨੇ ਤਾਂ ਜੀਵਰ ਬਣਾਣੇ ਨੇ ਜਿਹੜਾ ਵਿਆਹ ਕਰਦਾ ਜੀ ਜੀਵਰ ਬਣਾਣਾਂ ਦਾ ਜਿਉ ਅੱਗੇ 10 ਤੋਲੇ ਬਣਾਉਂਦਾ ਸੀਗਾ ਤੇ ਹੁਣ ਮਹਾ ਕੋਈ 2-3 ਤੋਲੇ ਦੇ ਉੱਤੇ ਆ ਗਿਆ ਜੀ ਬਾਕੀ ਦੁਕਾਨਦਾਰ ਨੇ ਦੁਕਾਨਦਾਰ ਤੇ ਅਹੀਂ ਕੀ ਕਹਿ ਲੀਏ ਜੀ ਇਹ ਗਵਰਨਮੈਂਟਾਂ ਦੇ ਪ੍ਰੈਸ਼ਰ ਨੇ ਵੀ ਤੁਸੀਂ ਆ ਕੱਲ ਅਸੀਂ ਵੇਖਿਆ ਮਾਰਕੀਟ ਦੇ ਵਿੱਚ ਵੀ GST ਵਾਲੇ ਤੁਰੇ ਫਿਰਦੇ ਸੀਗੇ ਵਿਚਾਰੇ ਉਹ ਆਪਣੀ ਜਗ੍ਹਾ ਤੇ ਠੀਕ ਜਿਹੀ ਹੈ ਵੀ ਜੀਐਸਟੀ ਨੰਬਰ ਲਵੋ ਜਿਹੜੇ ਛੋਟੇ ਦੁਕਾਨਦਾਰ ਆ ਉਹਨਾਂ ਨੂੰ ਤੇ ਦੁਕਾਨਦਾਰਾਂ ਦੀ ਗੱਲਬਾਤ ਸੁਣੀ ਦੀ ਆ ਜਦੋਂ ਕੋਈ ਬੁਲਾਉਂਦਾ ਜੀ ਆਏ ਨੇ ਉਹ ਕਹਿੰਦਾ ਜੀ ਸਾਡੇ ਰੋਟੀ ਖਾਨ ਨੂੰ ਐ ਨਹੀਂ ਖਾਸ ਤੌਰ ਤੇ ਜਿਹੜੇ ਸਨਿਆਰੇ ਨੇ ਤੁਹਾਨੂੰ ਦੱਸਿਆ ਵੀ ਜੇ ਉਹਨੇ 60000 ਚ 70000 ਚ ਸਾਈ ਫੜੀ ਆ ਤੇ ਉਹ 85000 ਚ ਸਾਈ ਦੇਗਾ ਉਹਨੂੰ ਕੀ ਬਚੇਗਾ ਐਕਸਰ ਸੋਨਾ ਤਾਂ ਜਿਹੜੇ ਜਿਹੜੇ ਗਾਗ ਨੇ ਜ਼ਬਾਨ ਕੀਤੀ ਆ ਜਿਹੜੇ ਗਾਗ ਨੇ ਜ਼ਬਾਨ ਹੋਈ ਉਹਨੂੰ ਦੇਣਾ ਪੈਣਾ ਇਹ 14-15000 ਰੁਪਏ ਤੋਲਾ ਜਾਂ 10000 ਰੁਪਏ ਤੋਲਾ ਅਸੀਂ 5000 ਤੋਲਾ ਹੀ ਕਿੰਨੇ ਵੀ ਵਿੱਚ ਪਾ ਜੇ ਤੇ ਉਹ ਕਿੱਥੋਂ ਭਰ ਕੇ ਦੇਗਾ ਜਿਹੜਾ ਉਹ ਦੁਕਾਨਦਾਰ ਹੈ ਕੁਝ ਕਾਰੀਗਰਾਂ ਤੇ ਵੀ ਫਰਕ ਪਿਆ ਜਿਹੜੇ ਸੋਨੇ ਦੇ ਕਾਰੀਗਰ ਆ ਛੋਟੇ ਦੁਕਾਨਦਾਰ ਨਹੀਂ ਜੀ ਰੋਹੀ ਜੀ ਫਰਕ ਨਹੀਂ ਪਿਆ ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ ਤਾਂ ਉਹ ਮੇਰੀ ਅੱਗੇ ਵੀ ਗੱਲ ਹੋਈ ਸੀਗੀ ਵੀ ਰੇੜੀਆਂ ਦੇ ਉੱਤੇ ਆ ਗਏ ਨੇ ਰੇੜੀਆਂ ਆਟੋ ਜਿਹੜੇ ਈ ਰਿਕਸ਼ਾ ਨੇ ਉਹ ਕਹਿੰਦੇ ਨੇ ਵੀ ਕਮ ਸੋ ਕਮ ਘਾਟਾ ਤੇ ਨਹੀਂ ਪੇਗਾ ਅਹੀਂ ਘਰ ਨੂੰ ਕੋਈ 5-700 ਰੁਪਇਆ 1000 ਰੁਪਇਆ ਰਾਤ ਨੂੰ ਖੜਾਂਗੇ ਨਾ ਜਿਹੜੇ ਮਾੜੇ ਸੁਨਿਆਰੇ ਨੇ ਮੈਂ ਕਹਿੰਦਾ ਗਵਰਨਮੈਂਟ ਨੂੰ ਉਹਨਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ ਜਿਹੜਾ ਦਸਤਕਾਰ ਆ ਜਿਹੜਾ ਹੱਥੀਂ ਸਮਾਨ ਬਣਾਉਣ ਵਾਲਾ ਸੁਨਿਆਰਾ ਉਹ ਆਇਸਾ-ਆਇਸਾ ਜਿਹੜਾ ਉਹ ਖਤਮ ਹੋ ਰਿਹਾ ਜੀ ਇਹ ਵੱਡੇ ਕਾਰੋਬਾਰੀ ਜਿਹੜੇ ਨੇ ਉਹਨਾਂ ਦੇ ਹੱਥਾਂ 'ਚ کاروبار ਚੱਲ ਰਿਹਾ ਉਹਨਾਂ ਨੇ ਫੈਕਟਰੀਆਂ ਲਾ ਲੀਆਂ ਨੇ ਛੋਟਾ ਕਾਰੀਗਰ ਜਿਹੜਾ ਉਹ ਖਤਮ ਹੋ ਗਿਆ ਕੀ ਹੱਲ ਦਾ ਇਹ ਕਿਦਾਂ ਕੰਟਰੋਲ ਹੋ ਸਕਦੀ ਹੈ ਇਹ ਗਵਰਨਮੈਂਟ ਜਿਹੜੀ ਆ ਜੀ ਉਹ ਇਹਨੂੰ ਸੱਟੇ ਬਾਜ਼ਾਰੀ ਚੋਂ ਕੱਢ ਕੇ ਤੇ ਆਪਣੇ ਹੱਥ ਚ ਲਵੇ ਸੱਟੇ ਬਾਜ਼ਾਰੀ ਦੇ ਵਿੱਚ ਅੱਜ ਤੱਕ ਜੋ ਵੀ ਚੀਜ਼ ਆਈ ਆ ਜੀ ਉਹ ਸੱਟੇ ਵਾਲਿਆਂ ਖਾਦਾ ਤੁਸੀਂ ਆਮ ਸੁਣਿਆ ਹੋਣਾ ਜਿਹੜਾ ਸਾਡੇ ਬਜ਼ੁਰਗ ਦਾਦੇ ਰਿਆ ਜੁਵਾ ਕਦੇ ਕਿਸੇ ਕਾ ਨਹੀਂ ਹੁਆ ਇਹ ਸੋਨਾ ਜਿਹੜਾ ਜਿਹੜਾ ਬੰਦਾ ਨਹੀਂ ਵੀ ਸੱਟਾ ਲਾਂਦਾ ਨਾ ਜੀ ਆ ਸਾਡੇ ਸੁਨਿਆਰਿਆਂ ਦੇ ਵਿੱਚ ਇੱਕ ਗਵਾਧ ਬਣ ਗਿਆ ਵੀ ਅਸੀਂ ਸੱਟੇ ਦਾ ਕੰਮ ਨਹੀਂ ਕਰਦੇ ਪਰ ਅਸੀਂ ਸੱਟੇ ਦੇ ਵਿੱਚ ਜੇ ਅਸੀਂ ਗਾਹ ਕੋ ਸਾਈ ਫੜਨੇ ਆ 70000 ਚ ਤੇ 80000 ਹੋਈਂਦਾ ਜੇ 80000 ਹੋਈਂਦਾ ਜੇ ਗਾਹ ਨੂੰ ਅਸੀਂ 80000 ਦੇ ਦੇ ਦਿੰਨੇ ਆ ਤੇ ਜਦੋਂ ਪੈਸੇ ਕੋਲ ਆਂਦੇ ਨੇ ਜਾਂ ਗੱਲਬਾਤ ਆ ਉਹ 85000 ਹੋਈਂਦਾ ਜਦੋਂ ਇਹ 85000 ਚ ਲੈ ਲੈਨੇ ਆ ਤੇ 75000 ਹੋਈਂਦਾ ਮੱਕੀ 5-5 7-7000 ਰੁਪਏ ਤੋਲਿਆਂ ਦਾ ਫਰਕ ਪੈ ਰਿਹਾ ਜੀ ਜਦੋਂ ਇੰਨਾ ਜ਼ਿਆਦਾ ਫਰਕ ਪਏਗਾ ਤਾਂ ਦੁਕਾਨਦਾਰ ਕੀ ਕਰੇਗਾ ਜੀ ਦੁਕਾਨਦਾਰ ਤਾਂ ਗਿਆ ਹੀ ਗਿਆ ਜੀ ਹਰ ਪਾਸੇ ਗਿਆ ਜੀ